ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 33ਵੀਂ ਜੱਲੀ ਇੱਕ ਦਿਨ ਗੁਰੂ ਜੀ ਜੰਗਲ ਵਿਖੇ ਦੀਵਾਨ ਲਗਾਇਆ ਜੰਗਲ ਵਾਸੀਆਂ ਨੂੰ ਦਰਸ਼ਨ ਦਿੱਤਾ ਸਿੰਘਾਂ ਨੂੰ ਬੜਾ ਹੈ ਪਿਆ ਹੋਇਆ ਸੰਗਤ ਪੁੱਛਿਆ ਗੁਰੂ ਜੀ ਇੱਥੋਂ ਸਾਨੂੰ ਡਰ ਕਿਉਂ ਆਉਂਦਾ ਹੈ ਡੇਰਾ ਚੁੱਕ ਲੋ ਬਚਨ ਹੋਇਆ ਸਿੱਖੋ ਇੱਥੇ ਪ੍ਰੇਤ ਪੂਤਾਂ ਝੜੇਲਾਂ ਦਾ ਵਾਸ ਹੈ ਸਾਡਾ ਤੀਰ ਲੈ ਕੇ ਕਾਰ ਕੱਢੋ ਜਾਕਾਰ ਕੱਢੀ ਸੁਖ ਪ੍ਰਾਪਤ ਹੋਆ ਸਿੱਖਾਂ ਕੇ ਆ ਗੁਰੂ ਜੀ ਸਾਨੂੰ ਦਿਖਾਓ ਗੁਰੂ ਜੀ ਸ਼ਬਦ ਪੜਿਆ ਸਰਬ ਪੂਤ ਆਪੇ ਵਰਤਾਰਾ ਸਰਬ ਨੈਨ ਆਪੇ ਪੇਖਨਹਾਰਾ ਭੂਤ ਪ੍ਰੀਤ ਛੜੇਲਾ ਜਿਸਨ ਲੱਗੇ ਆਣ ਗੁਰੂ ਪਾਸ ਅਰਦਾਸ ਕਰਨ ਗੁਰੂ ਜੀ ਸਾਡਾ ਬੁਰਾ ਹਾਲ ਹੈ ਸਾਡੀ ਗਤੀ ਤੇਥੋਂ ਬਿਨਾ ਹੋਰ ਕੋਈ ਨਹੀਂ ਕਰ ਸਕਦਾ ਗੁਰਾਂ ਪੁੱਛਿਆ ਤੁਸੀਂ ਆਪਣਾ ਹਾਲ ਦੱਸੋ ਐਸੀ ਜੂਨ ਕਿਉਂ ਪਾਈ ਹੈ ਉਹ ਨਾ ਆਖਿਆ ਗੁਰੂ ਜੀ ਹੁਣ ਸਾਡਾ ਪੰਥ ਕੱਟ ਗਿਆ ਹੈ ਜਦੋਂ ਦਾ ਗੁਰੂ ਨਾਨਕ ਜੀ ਅਪਤਾਰ ਧਾਰਿਆ ਹੈ ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਨ ਲੱਗੇ ਹਨ ਜਿਸ ਪ੍ਰਾਣੀ ਦਾ ਸੰਸਕਾਰ ਤੋਂ ਕਲਾ ਪ੍ਰਸ਼ਾਦ ਨਹੀਂ ਕਰਦੇ ਪ੍ਰਾਣੀਆਂ ਨਮਿੱਤ ਪੁੰਨ ਧਰਮਸ਼ਾਲਾ ਨਹੀਂ ਭੇਜਦੇ ਉਹ ਪ੍ਰਾਣੀ ਪ੍ਰੇਤ ਹੋ ਜਾਂਦੇ ਹਨ ਪਿਤਰਾਂ ਦੇ ਨਮਿੱਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਜਾਂ ਕਰਾਵੇ ਤਾ ਗਤੀ ਹੁੰਦੀ ਹੈ ਸ਼ਬਦ ਦੀਵਾ ਬਲੈ ਅੰਧੇਰਾ ਜਾਏ 베ਦ ਪਾਠ ਮੱਤੇ ਪਾਪਾ ਖਾਏ ਭੂਤਾਂ ਕੇ ਆ ਜੋ ਸਿੱਖ ਸਿੱਖਣੀ ਖੰਡੇ ਦਾ ਅੰਮ੍ਰਿਤ ਨਹੀਂ ਛੱਕਦੇ ਗੁਰੂ ਕੀ ਬਾਣੀ ਕੰਠ ਔਰ ਪਾਠ ਮਾਤਰ ਵੀ ਨਹੀਂ ਕਰਦੇ ਨਾ ਗੁਰਾਂ ਦੀ ਕਾਚ ਕੇਸ ਦੇ ਰਹਿਤ ਰੱਖਦੇ ਹਨ ਉਹ ਮਰ ਕੇ ਭੂਤ ਹੁੰਦੇ ਹਨ ਛੜੇਲਾ ਕਹਿਆ ਜਿਸ ਕੰਨਿਆ ਦੇ ਵਿਆਹ ਦੀ ਤਿਆਰੀ ਹੁੰਦੀ ਹੈ ਤੇਲ ਛਾੜਦੇ ਹਨ ਢੋਲ ਵਜਾਉਂਦੇ ਹਨ ਸੈਂਤ ਪੈਂਦੀ ਹੈ ਜਪਾਨ ਦੇ ਲਾਵਾ ਪਰਦੇ ਹਨ ਉਸ ਵੇਲੇ ਅਸੀਂ ਕੰਨਿਆਂ ਦੇ ਸਿਰ ਦਾ ਇੱਕ ਬਾਲ ਪੁੱਟ ਕੇ ਪਾਸ ਰੱਖ ਦਿਆ ਹਾਂ ਜਾਂ ਦੇਵ ਨੇਤਮੇ ਉਹ ਪ੍ਰਸਤੂਤ ਸਮੇ ਮਰੇ ਹੋ ਉਚੜੇਲ ਹੋ ਜਾਂਦੀ ਹੈ ਉਸਕੇ ਲੋਹੇ ਦੇ ਕਿਲ ਕਾਜੀ ਪਾਸੋਂ ਹਿੰਦੂ ਮਰਵਾਉਂਦੇ ਹਨ ਨਾਲੇ ਪਹੋਈ ਕੁਲ ਖੇਤਰ ਜਾਂਦੇ ਹਨ ਤਾਂ ਵੀ ਗਤੀ ਨਹੀਂ ਹੁੰਦੀ ਗੁਰੂ ਗ੍ਰੰਥ ਸਾਹਿਬ ਦੀਆਂ ਲਾਮਾ ਪੜਨ ਤੇ ਵਿਆਹ ਹੋਵੇ ਉਹ ਭਾਵੇਂ ਪ੍ਰਸਤੁਤ ਕੀ ਮੋਤ ਮਰੇ ਉਹ ਤਾਂ ਵੀ ਚੁੜੇਲ ਨਹੀਂ ਹੁੰਦੀ ਉਹ ਸਦਗਤੀ ਨੂੰ ਪ੍ਰਾਪਤ ਹੁੰਦੀ ਹੈ ਅਸੀਂ ਸਭ ਪਛਾਣ ਰੱਖਦੀਆਂ ਹਾਂ ਮਾਪੇ ਸੌਰਿਆਂ ਨੂੰ ਦੁੱਖ ਦਿੰਦੀਆਂ ਹਨ ਗੁਰੂ ਜੀ ਬਚਨ ਕੀਤਾ ਆਪਣੀਆਂ ਧੀਆ ਦੀ ਰੱਖਿਆ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਮਾ आनंद ਸਾਹਿਬ ਪੜੋ ਜੋ ਗੁਰੂ ਜੀ ਦੀ ਬਾਣੀ ਪੜੇਗਾ ਗੁਰੂ ਦੀ ਬਾਣੀ ਤੇ ਨਿਸ਼ਚਾ ਕਰੇਗਾ ਉਹ ਕਦੀ ਪੂਤ ਪ੍ਰੇਤ ਨਾ ਬਣੇਗਾ 1 ਰੁਪਿਆ ਗੁਰੂ ਗ੍ਰੰਥ ਜੀ ਕੀ ਪੂਜਾ ਕਰਕੇ ਛੱਟਾ ਦੇਵੋ ਜੇ ਉਹ ਹੁਕਮ ਮੰਨੇਗਾ ਸੁਖ ਪਾਏਗਾ ਜੋ ਕੋਈ ਇਸ ਮਰਿਆਦਾ ਤੋਂ ਤੁਹਾਨੂੰ ਪਾਪੀ ਲੋਕ ਰੋਕਣ ਤਾਂ ਉਹਨਾਂ ਦੇਤੇ ਗੁਰਦੋਖੀਆਂ ਦੇ ਕਹਿ ਨਹੀਂ ਲੱਗਣਾ ਤੁਸੀਂ ਸ਼ੇਰ ਹੋ ਕੁੱਤੇ ਬਹੁਤ ਭੌਂਕਦੇ ਹਨ ਜੋ ਗੁਰਾਂ ਦੇ ਬੇਮੁਖ ਹਨ ਉਹ ਕੋਈ ਵੇਦਾਂ ਸ਼ਾਸਤਰਾਂ ਦੀਆਂ ਤੁਹਾਨੂੰ ਪਲੋਟਾ ਦੇਣੀਆਂ ਹਨ ਧਰਮ ਨੂੰ ਨਹੀਂ त्याਗਣਾ ਉਸ ਦਾ 100 ਵਾਰੀ ਮੂੰਹ ਫਟਕਾਰਨਾ ਉਸ ਨੂੰ ਚੂੜੇ ਦਾ ਰੂਪ ਜਾਣ ਕੇ ਮੂੰਹ ਨਹੀਂ ਲਾਉਣਾ ਉਹ ਤੁਹਾਡੇ ਨਾਲ ਘਾਤ ਕਰੇਗਾ ਵਿਸਾਉ ਨਹੀਂ ਕਰਨਾ ਆਪਣੇ ਗੁਰੂ ਥੇ ਬੇਮੁਖ ਕਰੇਗਾ ਇਹ ਬਚਨ ਸੁਣ ਕੇ ਸਿੱਖਾਂ ਬੇਨਤੀ ਕਰੀ ਇਹ ਗੁਰੂ ਜੀ कृपा करो जो तेरा हुक्म ना भुले सगल सृष्टि को राजा दुखिया हर का नाम जपत होए सुखिया लाख करोरी बंधु ना परे हर का नाम जपत निस्तरे आगे साखी चौंतीसवीं चली श्री गुरु महाराज नर्मदा नदी के किनारे आनंद संयुक्त बैठ रहे थे सिखा अर्ज करी गुरुजी जी सहस्कृति चंगी हुंदी है या गुरमुखी गुरु जी हुक्म दिता सिखो पहली पौड़ी जप जी का दस हजार पाठ करो उरादो या वेद देवता प्रसन्न हुआ उसने कहा कलयुग में जो कोई कृति बोली है गुरमुखी मन ना बस रहेगा सुनन वाल की गति नहीं होगी इसको मेरा श्राप है जो सहजकृति पढ़ेगा उसका हस बोली है पढ़ने से अर्थ पास जाता है ਮੁਗਦ ਵੀ ਸਮਝ ਲਾਂਦਾ ਹੈ ਸਹਿਸਕ੍ਰਿਤੀ ਪਾਠ ਸੇ ਸਮਝ ਨਹੀਂ ਹੋਤੀ ਗੁਰੂ ਜੀ ਸਮੇਂ ਅਨੁਸਾਰ ਵਿਦਿਆ ਫਨਤੀ ਹੈ ਕੱਲੂ ਮੇ ਗੁਰਮੁਖੀ ਪਰਵਾਨ ਹੈ ਗੁਰੂ ਜੀ ਬਚਨ ਗੀਤਾ ਸਿੱਖੋ ਤੁਸੀਂ ਤਾਂ ਦੇਵਤੇ ਅਵਤਾਰ ਹੋ ਗੁਰਮਤ ਸਮਝ ਲਓ ਜੇਕਰ ਸਹਿਸਕ੍ਰਿਤੀ ਪੜਨ ਵਿੱਚ ਫਾਇਦਾ ਹੋਤਾ ਤੋ ਸ੍ਰੀ ਗੁਰੂ ਨਾਨਕ ਜੀ ਗੁਰਮੁਖੀ ਦਾ ਉਚਾਰ ਹੀ ਨਾ ਕਰਦੇ ਤੁਸੀਂ ਗੁਰਮੁਖੀ ਪੜੋ ਸਾਡਾ ਧਰਮ ਹੈ ਸਤਜੁਗ ਦੁਆਪਰ ਤ੍ਰੇਤਾ ਸੰਸਕ੍ਰਿਤੀ ਪੜਨੇ ਸੇ ਪੇਦ ਨਹੀਂ ਖੁੱਲਦਾ ਸੀ ਸਾਰਿਆਂ ਜੀਵਾਂ ਦੀ ਮੂੜਨ ਮਤਰਮ ਰਹਿੰਦੀ ਸੀ ਫਿਰ ਅਕਾਲ ਪੁਰਖ ਦਾ ਹੁਕਮ ਹੋਆ ਨਾਨਕ ਨਿਰੰਕਾਰੀ ਗੁਰਮੁਖੀ ਅਚਾਰੀ ਸਭ ਜੀਵਾ ਕੋ ਪੜਨੇ ਸੁਣਨੇ ਸੇ ਅਰਥ ਪਾਸਨ ਲੱਗਾ ਬੇਦਾ ਸ਼ਾਸਤਰਾ ਨੇ ਪੜਨ ਵਾਲਿਆ ਕੋ ਇਰਖਾ ਪਈ ਪਾਸ਼ਾ ਸ਼ੁਦਰੀ ਬੋਲੀ ਦਾ ਨਾਮ ਹੈ ਭਾਈ ਗੁਰਦਾਸ ਜੀ ਦਾ ਸ਼ਬਦ ਤਬ ਸਹਿਜ ਰਚਿਉ ਖਾਲਸਾ ਸਾਬਤ ਮਰਦਾਨਾ ਇਉ ਉੱਠੇ ਸਿੰਘ ਭਵਕਾਰੀ ਕਹਿ ਸਭ ਜਗ ਡਰਪਾਨਾ ਸਿੱਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜਨੇ ਤੇ ਵਿਰਾਗ ਬਦਦਾ ਹੈ ਸ਼ਾਸਤਰਾਂ ਦੇ ਪੜਨੇ ਸੇ ਵਿਰਾਗ ਕਟਦਾ ਹੈ ਸਿੱਖਾ ਪ੍ਰਸ਼ਨ ਕੀਤਾ ਇਸਤਰੀ ਵਿਧਵਾ ਰਖਣੀ ਕਿਸਨੇ ਲਿਖਿਆ ਹੈ ਸਿੱਖੋ ਅੱਗੇ ਕਰੇਵਾ ਹੋਤਾ ਸੀ ਕਿ ਨਹੀਂ ਸਿੱਖਾ ਨੇ ਕਿਹਾ ਬ੍ਰਹਮਾ ਨੇ ਬੇਟੀ ਦਾ ਸੁੰਦਰ ਰੂਪ ਦੇਖ ਮਨ ਚਲਾਏ ਮਨ ਕੀਆ ਸੀ ਬੇਟੀ ਨੇ ਹੁਕਮ ਨਾ ਮੰਨਿਆ ਤੋ ਕ੍ਰੋਧ ਸੇ ਕਿਹਾ ਉਹ ਉੱਡ ਗਈ ਹੱਥ ਨਾ ਆਈ ਉਸਨੇ ਲਿਖਿਆ ਰੰਡੀ ਬੰਡੀ ਦਾ ਕਰੇਵਾ ਕਰੋ ਉਸ ਨਾਲ ਨਹੀਂ ਬਰਤਣਾ ਸਿੱਖੋ ਇਸ ਪਾਪ ਤੋਂ ਰੰਡੀ ਵਿਦਵਾ ਨਾਲ ਆਨੰਦ ਨਹੀਂ ਕਰਦੇ ਤਾਂ ਹੀ ਹਿੰਦੂਆਂ ਦਾ ਤੇਜ ਵੱਧਦਾ ਜਾਂਦਾ ਹੈ ਯੁਵਾवस्था ਕਾਮ ਦੇ ਵਸ ਹੈ ਜੋ ਰੇਤ ਆਹਾਰੀ ਹਨ ਉਹ ਵੀ ਕਾਮ ਤੋਂ ਡਰਦੇ ਪਏ ਹਨ ਔਰ ਪੁਕਾਰ ਰਹੇ ਹਨ 404 ਚਲਿਤਰ ਕਾਮਦੇਵ ਦੇ ਵਰਤੰਤ ਕਾ ਲਿਖਿਆ ਹੈ ਨਾਰਦ ਸਾਰਦ ਕਾਮ ਨੇ ਮਾਰੀ ਸੰਗਤਾ ਅਰਜ ਕੀਤੀ ਜੀ Hindu Muslim ਕਿਉਂ ਹੁੰਦੇ ਹੈ ਜੀ ਸਿੱਖੋ ਜਿਹੜੇ ਹਲਾਲ ਖਾਂਦੇ ਹਨ ਨਾਲੇ ਦਰੂਦੀ ਨਿਆਜ਼ ਤੇ ਚੂਰਮਾ ਖਾਂਦੇ ਹਨ ਉਹ ਵੀਰੇਜ થી ਜਿਹੜੀ ਅੰਸ ਪੈਦਾ ਕਰਦੇ ਹਨ ਉਹਨਾਂ ਦੀ ਅੰਸ ਮੁਸਲਿਆਂ ਨਾਲ ਪ੍ਰੀਤੀ ਕਰਦੇ ਹੈ ਜਿਸ ਰੋਜ਼ ਤੀਨੀ ਖਾਮਬੰਦ ਸੰਗ ਪ੍ਰੀਤ ਕਰਦੀ ਹੈ ਉਸ ਰੋਜ਼ ਗਰਭ ਠਹਿਰੇ ਤਬ ਇਸਤਰੀ ਕੇ ਮਸਤਕ ਕੇ ਸਾਹਮਣੇ ਜੈਸਾ ਪੁਰਸ਼ ਆਵੇ ਤੈਸਾ ਹੀ ਪੁਰਸ਼ ਪੈਦਾ ਹੁੰਦਾ ਹੈ अथवा मुसलमान होवे अथवा चंडाल होवे सिंह तुरक दी संगत नहीं करनी फिर सिखणी ने गुरा पास अर्ज करी मेरा खावंद मेरे हत्तो आना नहीं खांदा ਹੁਕਮ ਹੋਇਆ ਸਿੱਖੋ ਇਹਦੇ ਹੱਤੂ ਕਿਉਂ ਨਹੀਂ ਖਾਂਦਾ ਅਰਜੀ ਕਰੀ ਗੁਰੂ ਜੀ ਇਹੇ ਤੁਰਕਣੀ ਹੈ ਬਚਨ ਹੋਇਆ ਇਸ ਦੇ ਬੇਟੇ ਬੇਟੀਆਂ ਨੂੰ ਅੰਮ੍ਰਿਤ ਛਕਾ ਕੇ ਨਾਲ ਰਲਾ ਲਵੋ ਸ਼ਬਦ ਮੋਇਆ ਜੀਵਦਿਆ ਗਤੀ ਹੋਵੀ ਜਾਂ ਸਿਰ ਪਾਇਆ ਪਾਣੀ ਅੰਮ੍ਰਿਤ ਕਾ ਚੁੱਲ੍ਹਾ ਛਕਾ ਕੇ ਸੀਸ ਵਿਖੇ ਪਾ ਕੇ ਸਿੱਖਣੀ ਕਰ ਲਵੋ ਸਿੱਖੋ ਤੁਰਕਣੀ ਨੇ ਨਹੀਂ ਰਲਦੀ ਕਿਉਂਕਿ ਹਿੰਦੀ ਹਿੰਦੂ ਧਰਮ ਵਿੱਚੋਂ ਸਭ ਕਾਮ ਦੇ ਵਸ ਹੋ ਕੇ ਰੰਨਾ ਦੇ ਮਗਰ ਲੱਗ ਕੇ ਤੁਰਕ ਹੁੰਦੇ ਹੈ ਹੋਰ ਮੁਸਲਮਾਨਾਂ ਕੇ ਪਰਮੇਸ਼ਰ ਵਸ ਨਹੀਂ ਸਿੱਖ ਨੇ ਅਰਜ ਕਹੀ ਕਿ ਗੁਰੂ ਜੀ ਮੇਰੀ ਬੇਟੀ ਕਾ ਸਿੱਖ ਸਾਖ ਨਹੀਂ ਲੜਦੇ ਬਚਨ ਹੋਇਆ ਸਿੱਖਾ ਦੇ ਬੇਟੇ ਬੇਟੀਆਂ ਸਾਡੇ ਹੀ ਬੇਟੇ ਬੇਟੀਆਂ ਹਨ ਸਿੱਖ ਦਾ ਬਚਨ ਸੁਣ ਕੇ ਇੱਕ ਸਿੰਘ ਨੇ ਉਸ ਸਿੰਘ ਦੀ ਬੇਟੀ ਨਾਲ ਵਿਆਹ ਕਰ ਦਿਆ ਸ਼੍ਰੀ ਗੁਰੂ ਬ੍ਰਹਮ ਸਾਹਿਬ ਜੀ ਕੀ ਅਲਾਮਾ ਪੜ ਆਨੰਦ ਪੜ ਪ੍ਰਮਾਨ ਕਰ ਦਿਆ ਔਰ ਇਹ ਵੀ ਕਿਹਾ ਸਿੰਘ ਦੀ ਬੇਟੀ ਦੇ ਅੰਸ਼ ਦਾ ਦੋਸ਼ ਨਹੀਂ ਰੱਖਣਾ ਤੀਮੀ ਦਾ ਮਸਲਬ ਕੋਈ ਨਹੀਂ ਅੰਸਾ ਮਨੁੱਖੀ ਤੀ ਪੈਦਾ ਹੁੰਦੀ ਹੈ ਸਿੱਖੋ ਤੀਮੀ ਪਿੱਛੇ ਆਪਣਾ ਧਰਮ ਨਹੀਂ ਖੋਵੋ ਇੱਕ ਸਿੱਖਣੀ ਨੇ ਅਰਜ ਆਈ ਗੁਰੂ ਜੀ ਪਾਸ ਕਰੀ ਮੇਰੇ ਖਾਮਦ ਕੋ ਸੁਭਾਅ ਪੜ ਗਿਆ ਹੈ ਹਰ ਵੇਲੇ ਆਪਣੀਆਂ ਹੂਟਾਂ ਤੇ ਜ਼ਬਾਨ ਸੇੜਦਾ ਹੈ ਬਚਨ ਕੀ ਤਾ ਸਿੱਖਾ ਕਿਉ ਫੇੜਦਾ ਹੈ ਸਿੱਖਨੇ ਹੱਥ ਜੋੜ ਅਰਜ਼ ਕਰੀ ਤੁਸਾਂ ਹੁਕਮ ਕੀ ਤਾਸੀ ਜਬ ਆਪ ਕੀ ਔਦ ਨਿਧਾਨ ਬਨੇ ਆਤੀ ਹੀ ਰਨ ਮੇ ਤਬ ਜੂਜ ਮਰੂ ਮੇਰੇ ਆਤਮੇ થી ਹਟ ਉਪਜਿਆ ਕਿ ਯੁੱਧ ਕਰਾਂ ਤਾਂ ਅਨੇਕ ਪ੍ਰਕਾਰ ਦੀਆਂ ਅਪਸਰਾ ਭੁਖਣ ਸੁੰਦਰ ਪਾ ਕੇ ਆਨ ਦਰਸ਼ਨ ਦਿਆ ਮੈਂ ਕਿਹਾ ਇਥੋਂ ਆਪ ਹਟ ਜਾਵੋ ਯੁੱਧ ਹੋਣਾ ਹੈ ਉਹਨਾਂ ਕਿਹਾ ਸਾਡੇ ਹੱਥਾਂ ਤੇ ਅੰਮ੍ਰਿਤ ਦੇ ਕਟੋਰੀ ਭਰੇ ਹੋਏ ਹੈ ਨਾਲੇ ਫੁੱਲਾਂ ਦੀਆਂ ਮਾਲਾ ਹੈ ਜਿਹੜੇ ਸੰਮੁਖ ਯੁੱਧ ਵਿੱਚ ਹੀ ਸ਼ਹੀਦ ਹੋਣਗੇ ਅਸੀਂ ਉਸ ਕੋ ਵਰਾਂਗੀਆਂ ਗੁਰੂ ਜੀ ਮੈਂ ਬੜਾ ਯੁੱਧ ਕੀਤਾ ਸੀ ਉਹਨਾਂ ਮੇਰੇ ਮੁਖ ਸਾਥ ਅੰਮ੍ਰਿਤ ਲਗਾਇਆ ਸੀ ਮੇਰੇ ਪੈਰ ਵਿੱਚ ਜੁਬਾਰ ਦਾ ਮੁੱਢ ਲੱਗਾ ਮੈਂ ਹੈ ਕੀਤਾ ਉਹਨਾਂ ਅੰਮ੍ਰਿਤ ਹਟਾ ਹੀ ਲਿਆ ਮੈਂ ਅੰਮ੍ਰਿਤ ਨਾ ਪੀਤਾ ਜਦ ਹੁਣ ਮੈਨੂੰ ਭੁੱਖ ਤਰੀ ਲੱਗਦੀ ਹੈ ਤਾਂ ਮੈਂ ਹੋਟਾਂ ਤੇ ਜੀਬ ਲਾਨਾ ਹਾਂ ਬੜਾ ਰਸ ਆਉਂਦਾ ਹੈ ਗੁਰੂ ਜੀ ਮੈਂ ਬੜਾ ਤ੍ਰਿਪਤ ਹਾਂ ਅੰਨ ਪਾਣੀ ਦੀ ਲੋੜ ਨਹੀਂ ਰਹਿੰਦੀ ਗੁਰੂ ਜੀ ਵਚਨ ਕੀਤਾ ਸਿੱਖਾ ਨਿਹਾਲ ਗੁਰੂ ਜੀ ਸਿੱਖ ਪਰ ਹੋਏ ਦਿਆਲ ਵੋਲੋ ਜੀ ਵਾਹਿਗੁਰੂ ਜਿ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ